ਪੰਜਾਬ 'ਚ ਸੱਤਾ ਦੀ ਸਿਖਰ ਤੇ ਬੈਠੀ ਆਮ ਆਦਮੀ ਪਾਰਟੀ ਬਾਰੇ ਵਿਰੋਧੀ ਧਿਰਾਂ ਕਹਿੰਦੀਆਂ ਨੇ ਕਿ ਆਮ ਆਦਮੀ ਪਾਰਟੀ 2027 ਤੋਂ ਬਾਅਦ ਇਕੱਲੇ ਪੰਜਾਬ 'ਚ ਨਹੀਂ, ਦੇਸ਼ ਭਰ 'ਚ ਖਤਮ ਹੋ ਜਾਊਗੀ। ਆਮ ਆਦਮੀ ਪਾਰਟੀ ਬਾਰੇ ਵਿਰੋਧੀ ਧਿਰਾਂ ਕਹਿੰਦੀਆਂ ਨੇ ਕਿ ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਨੇ ਸਿਆਸਤ ਦੀ ਸਿਆਸੀ ਪੀਂਘ ਇੱਕਦਮ ਚੜ੍ਹਾਈ, ਉਸੇ ਤਰੀਕੇ ਦੇ ਨਾਲ, ਉਸੇ ਤੇਜ਼ੀ ਤੇ ਰਫ਼ਤਾਰ ਦੇ ਨਾਲ ਆਮ ਆਦਮੀ ਪਾਰਟੀ ਆਪਣੇ ਖਾਤਮੇ ਵੱਲ ਵਧੂਗੀ। ਆਹ ਗੱਲ ਆਮ ਆਦਮੀ ਪਾਰਟੀ ਦੇ ਜਿਹੜੇ ਓਪੋਨੈਂਟ ਨੇ ਰਾਜਨੀਤੀ ਦੇ ਵਿੱਚ, ਉਹ ਕਹਿੰਦੇ ਨੇ। ਆਮ ਆਦਮੀ ਪਾਰਟੀ ਜਿਹੜੇ ਬੜੇ ਥੋੜ੍ਹੇ ਸਮੇਂ ਦੇ ਵਿੱਚ ਉਭਾਰ 'ਚ ਆਈ ਤੇ ਥੋੜ੍ਹੇ ਸਮੇਂ 'ਚ ਹੀ ਰਾਜਨੀਤੀ ਦੇ ਵਿੱਚ ਇਸ ਪਾਰਟੀ ਨੇ ਉਹ ਮੀਲ ਪੱਥਰ ਸਥਾਪਿਤ ਕੀਤੇ। ਸ਼ਾਇਦ ਜੇਕਰ ਆਪਾਂ ਰਾਜਨੀਤਿਕ ਪਾਰਟੀਆਂ ਦਾ ਇਤਿਹਾਸ ਦੇਖੀਏ ਤਾਂ ਹੋਰ ਕਿਸੇ ਰਾਜਨੀਤਿਕ ਪਾਰਟੀ ਦੇ ਹਿੱਸੇ ਇੰਨੀ ਛੇਤੀ ਇੰਨੀ ਵੱਡੀ ਕਾਮਯਾਬੀ ਨਹੀਂ ਆਉਂਦੀ। ਤੁਸੀਂ ਦੇਖੋ ਕਿ ਅੰਨਾ ਹਜ਼ਾਰੇ ਦਾ ਅੰਦੋਲਨ ਜਿਹੜਾ ਦਿੱਲੀ ਦੇ ਰਾਮਲੀਲਾ ਮੈਦਾਨ ਦੇ ਵਿੱਚ ਇਸ ਗੱਲ ਦੇ ਉੱਪਰ ਖੜ੍ਹਾ ਹੋਇਆ ਕਿ ਦੇਸ਼ ਨੂੰ ਭ੍ਰਿਸ਼ਟਾਚਾਰ ਮੁਕਤ ਕਰਨਾ, ਕਿ ਜਿਹੜੀ ਦੇਸ਼ ਦੇ ਵਿੱਚ ਕਰਪਸ਼ਨ ਆ, ਆਹ ਕਰਪਸ਼ਨ ਆਪਣੀ ਹੁਣ ਸਾਰੀ ਹੱਦ ਬੰਨੇ ਪਾਰ ਕਰ ਗਈ। ਇਸ ਕਰਕੇ ਲੋਕਾਂ ਨੂੰ ਹੁਣ ਬਾਹਰ ਸੜਕਾਂ 'ਤੇ ਆ ਕੇ ਸੰਘਰਸ਼ਾਂ ਦੇ ਵਿੱਚ ਨਿਤਰਨਾ ਪੈਣਾ ਤਾਂ ਜੋ ਦੇਸ਼ ਨੂੰ ਇਸ ਕਰਪਸ਼ਨ ਦਾ ਜਿਹੜਾ ਕੀੜਾ ਇਹਦੇ ਤੋਂ ਬਚਾਇਆ ਜਾ ਸਕੇ। ਅੰਨਾ ਹਜ਼ਾਰੇ ਹੋਰਾਂ ਦਾ ਅੰਦੋਲਨ ਦਿੱਲੀ ਦੇ ਰਾਮਲੀਲਾ ਮੈਦਾਨ ਦੇ ਵਿੱਚ ਚੱਲਦਾ, ਅਰਵਿੰਦ ਕੇਜਰੀਵਾਲ ਤੇ ਇਹਨਾਂ ਦੀ ਪੂਰੀ ਟੀਮ ਇਸ ਅੰਦੋਲਨ ਦੇ ਵਿੱਚ ਹੁੰਦੀ ਹੈ। ਇਸ ਅੰਦੋਲਨ ਨੇ ਭਾਵੇਂ ਦੇਸ਼ ਦੇ ਵਿੱਚੋਂ ਕਰਪਸ਼ਨ ਤਾਂ ਨਹੀਂ ਖਤਮ ਕਰ ਸਕਿਆ ਆਹ ਅੰਦੋਲਨ, ਪਰ ਦੋ ਵੱਡੀਆਂ ਡਿਵੈਲਪਮੈਂਟ ਇਸ ਅੰਦੋਲਨ ਨੇ ਦਿੱਤੀਆਂ। ਇੱਕ ਤਾਂ ਆਮ ਆਦਮੀ ਪਾਰਟੀ ਦਿੱਤੀ ਇਸ ਅੰਦੋਲਨ ਨੇ, ਦੂਜਾ 2014 ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਇਸ ਅੰਦੋਲਨ ਦੀ ਹੀ ਬਦੌਲਤ ਸੱਤਾ ਦੇ ਵਿੱਚ ਆਈ। ਕਾਂਗਰਸ ਬਿਲਕੁਲ ਹਾਸ਼ੀਏ ਤੇ ਚਲੀ ਗਈ। ਆਮ ਆਦਮੀ ਪਾਰਟੀ ਜਿਹਦਾ ਜਨਮ 26 ਨਵੰਬਰ 2012 ਨੂੰ ਅਰਵਿੰਦ ਕੇਜਰੀਵਾਲ ਨੇ ਕੀਤਾ, ਇਸ ਅੰਦੋਲਨ ਦੇ ਵਿੱਚੋਂ ਨਿਕਲੀ ਹੋਈ ਪਾਰਟੀ ਇਸ ਗੱਲ ਦੇ ਉੱਪਰ ਸੱਤਾ 'ਚ ਆਈ ਕਿ ਅਸੀਂ ਇੱਕ ਲੋਕਪਾਲ ਲੈ ਕੇ ਆਵਾਂਗੇ, ਅਸੀਂ ਰਾਜਨੀਤੀ ਦੇ ਵਿੱਚ ਜਾ ਕੇ ਅਸੀਂ ਕਈ ਤਰੀਕੇ ਦੀਆਂ ਡਿਵੈਲਪਮੈਂਟ ਕਰਾਂਗੇ, ਅਸੀਂ ਰਾਜਨੀਤੀ ਦੇ ਵਿੱਚ ਕਈ ਜਿਹੜੇ ਨਵੇਂ ਮੀਲ ਪੱਥਰ ਨੇ ਉਹਨਾਂ ਨੂੰ ਸਥਾਪਿਤ ਕਰਾਂਗੇ। ਆਮ ਲੋਕਾਂ ਦੀ ਜਿਹੜੀ ਰੈਲੇਵੈਂਸ ਹੈ ਉਹ ਹੋਊਗੀ ਇੰਡੀਅਨ ਪੋਲੀਟਿਕਸ ਦੇ ਵਿੱਚ, ਕਿ ਆਮ ਘਰਾਂ ਦੇ ਵਿੱਚੋਂ ਅਸੀਂ ਲੋਕ ਲੈ ਕੇ ਆਵਾਂਗੇ, VIP culture ਅਸੀਂ ਖਤਮ ਕਰਾਂਗੇ। ਸਭ ਤੋਂ ਜਿਹੜੀ ਸਾਡੀ ਵੱਡੀ ਪਹਿਲ ਹੈ ਉਹ ਇੱਕ ਪਾਰਦਰਸ਼ਤਾ ਹੋਊਗੀ, ਸਭ ਕੁਛ ਬਿਲਕੁਲ ਸ਼ੀਸ਼ੇ ਵਾਂਗ ਸਾਫ਼ ਹੋਊਗਾ। ਦੂਜਾ ਹੋਊਗਾ ਕਿ ਜ਼ੀਰੋ ਟੋਲਰੈਂਸ ਕਰਪਸ਼ਨ ਹੋਊਗੀ। ਇਹਨਾਂ ਚੀਜ਼ਾਂ ਦੇ ਉੱਪਰ ਅਸੀਂ ਕੰਮ ਕਰਾਂਗੇ। ਕਰਪਸ਼ਨ ਨੂੰ ਹੀ ਆਧਾਰ ਬਣਾ ਕੇ ਇੱਕ ਲੋਕਪਾਲ ਬਿੱਲ ਸਥਾਪਿਤ ਕੀਤਾ ਜਾਊਗਾ ਕਿ ਪਾਰਦਰਸ਼ੀ ਢੰਗ ਦੇ ਨਾਲ ਰਾਜਨੀਤੀ ਦੇ ਵਿੱਚ ਸਾਰੀਆਂ ਚੀਜ਼ਾਂ ਹੁਣ ਵਾਪਰਨਗੀਆਂ। ਇਸੇ ਚੀਜ਼ ਨੂੰ ਲੈ ਕੇ ਅੰਨਾ ਹਜ਼ਾਰੇ ਨੂੰ ਪਿੱਛੇ ਛੱਡ ਕੇ ਅਰਵਿੰਦ ਕੇਜਰੀਵਾਲ ਆਮ ਆਦਮੀ ਪਾਰਟੀ ਬਣਾ ਕੇ ਮੈਦਾਨ 'ਚ ਉਤਰਦੇ ਨੇ। ਨਾਲ ਪ੍ਰਸ਼ਾਂਤ ਭੂਸ਼ਣ ਹੁੰਦੇ ਨੇ ਤੇ ਉਹਨਾਂ ਦੇ ਨਾਲ ਮਨੀਸ਼ ਸਿਸੋਦੀਆ ਹੁੰਦੇ ਨੇ ਤੇ ਡਾਕਟਰ ਕੁਮਾਰ ਵਿਸ਼ਵਾਸ ਹੁੰਦੇ ਨੇ। ਆਹ ਚਾਰ ਜਣੇ ਦੀ ਇੱਕ ਟੀਮ ਹੁੰਦੀ ਆ, ਆਮ ਆਦਮੀ ਪਾਰਟੀ ਬਣਾਈ ਜਾਂਦੀ ਆ। ਤੇ ਆਮ ਆਦਮੀ ਪਾਰਟੀ ਪਹਿਲੀ ਵਾਰ ਦਿੱਲੀ 'ਚ ਜਦੋਂ ਤੁਸੀਂ ਐਂ ਕਹਿ ਲਓ ਕਿ ਵੋਟਾਂ ਦੇ ਵਿੱਚ ਹਿੱਸਾ ਲੈਂਦੀ ਆ, ਤਾਂ ਪੂਰਨ ਬਹੁਮਤ ਹਾਸਲ ਨਹੀਂ ਹੁੰਦਾ ਆਮ ਆਦਮੀ ਪਾਰਟੀ ਨੂੰ, ਸਿਰਫ 28 ਸੀਟਾਂ ਆਉਂਦੀਆਂ ਨੇ ਆਮ ਆਦਮੀ ਨੂੰ। ਤੇ ਇਸ ਤੋਂ ਬਾਅਦ ਕਾਂਗਰਸ ਦੇ ਨਾਲ ਮਿਲ ਕੇ ਸਰਕਾਰ ਬਣਾ ਲੈਂਦੇ ਨੇ ਅਰਵਿੰਦ ਕੇਜਰੀਵਾਲ ਤੇ 49 ਦਿਨ ਬਾਅਦ ਅਸਤੀਫਾ ਦੇ ਦਿੰਦੇ ਨੇ। ਅਸਤੀਫਾ ਦਿੱਤਾ ਕਿ ਅਸੀਂ ਉਸ ਤਰੀਕੇ ਨਾਲ ਕੰਮ ਨਹੀਂ ਕਰ ਪਾ ਰਹੇ, ਬਹੁਮਤ ਦੀ ਸਰਕਾਰ ਹੋਣ ਕਰਕੇ ਸਾਡੇ ਅੱਗੇ ਬੜੇ ਅੜਿੱਕੇ ਨੇ। ਅਰਵਿੰਦ ਕੇਜਰੀਵਾਲ 2015 ਦੀ ਫਿਰ ਚੋਣ ਲੜਦੇ ਨੇ ਦਿੱਲੀ 'ਚ ਤੇ ਉਦੋਂ ਤੁਸੀਂ ਦੇਖੋ ਕਿ ਪੂਰਨ ਬਹੁਮਤ ਹਾਸਲ ਹੋ ਜਾਂਦਾ ਅਰਵਿੰਦ ਕੇਜਰੀਵਾਲ ਨੂੰ ਤੇ ਸੀਟਾਂ ਵੀ ਬੜੀਆਂ ਆਉਂਦੀਆਂ ਨੇ, ਸਰਕਾਰ ਆਪਣੀ ਅਰਵਿੰਦ ਕੇਜਰੀਵਾਲ ਹੋਰੀ ਬਣਾ ਲੈਂਦੇ ਨੇ। ਤਾਂ ਉਸ ਤੋਂ ਬਾਅਦ ਅੱਗੇ ਫਿਰ 2020 ਦੇ ਵਿੱਚ ਫਿਰ ਅਰਵਿੰਦ ਕੇਜਰੀਵਾਲ ਹੋਰ ਆਪਣੀ ਦਿੱਲੀ ਦੇ ਵਿੱਚ ਸਰਕਾਰ ਬਣਾ ਲੈਂਦੇ ਨੇ। ਕੰਮ ਸੀ ਕਿ ਅਸੀਂ ਤੁਸੀਂ ਐਂ ਕਹਿ ਲਓ ਕਿ ਪ੍ਰੋਪਰ ਇੱਕ ਪਾਰਦਰਸ਼ੀ ਢੰਗ ਦੇ ਨਾਲ, ਟਰਾਂਸਪੇਰੈਂਟ ਤਰੀਕੇ ਦੇ ਨਾਲ ਅਸੀਂ ਸਾਰਾ ਕੁਝ ਦੱਸਾਂਗੇ ਕਿ ਰਾਜਨੀਤੀ ਦੇ ਵਿੱਚ ਕੀ ਹੁੰਦਾ ਤੇ ਇੱਕ ਲੋਕਪਾਲ ਬਣਾਵਾਂਗੇ। ਲੋਕਪਾਲ ਤਾਂ ਇਸ ਕਰਕੇ ਪਿੱਛੇ ਰਹਿ ਗਿਆ ਕਿ ਦਿੱਲੀ ਯੂਟੀ ਸੀ, ਉੱਥੇ ਪੂਰਨ ਰਾਜ ਨਹੀਂ ਸੀ, ਇਸ ਕਰਕੇ ਅਰਵਿੰਦ ਕੇਜਰੀਵਾਲ ਕਹਿੰਦੇ ਕਿ ਸਾਨੂੰ ਲੋਕਪਾਲ ਬੁਲਾਉਣ ਦੇ ਵਿੱਚ ਇੱਥੇ ਦਿੱਕਤਾਂ ਆ ਰਹੀਆਂ ਨੇ ਕਿਉਂਕਿ ਸੈਂਟਰ ਦੇ ਵਿੱਚ ਬੀਜੇਪੀ ਸਰਕਾਰ ਬੈਠੀ ਹੈ, ਸਾਡਾ ਸਾਰਾ ਪੂਰਾ ਕੰਟਰੋਲ ਨਹੀਂ ਇਸ ਗੱਲ ਦੇ ਉੱਪਰ। ਤਾਂ ਅੱਗੇ ਉਹ ਫਿਰ ਆਪਣੀ ਜਿਹੜੀ ਰਾਜਨੀਤੀ ਇਸ ਗੱਲ ਦੇ ਉੱਪਰ ਫੋਕਸ ਕਰ ਦਿੰਦੇ ਨੇ ਕਿ ਜਦੋਂ ਉਹਨਾਂ ਨੂੰ ਪੁੱਛਿਆ ਵੀ ਜਾਂਦਾ ਕਿ ਤੁਹਾਡੀ ਵਿਚਾਰਧਾਰਾ ਕੀ ਆ, ਅਰਵਿੰਦ ਕੇਜਰੀਵਾਲ ਕਹਿੰਦੇ ਨੇ ਕਿ ਸਾਡੀ ਵਿਚਾਰਧਾਰਾ ਕੋਈ ਨਹੀਂ, ਅਸੀਂ ਚਾਹੁੰਦੇ ਹਾਂ ਕਿ ਅਸੀਂ ਸਿਹਤ ਤੇ ਸਿੱਖਿਆ ਦੇ ਉੱਪਰ ਕੰਮ ਕਰੀਏ। ਸਿਹਤ ਤੇ ਸਿੱਖਿਆ ਦਾ ਇੱਕ ਮਾਡਲ ਅਰਵਿੰਦ ਕੇਜਰੀਵਾਲ ਅੱਗੇ ਵਧਾਉਂਦੇ ਨੇ ਕਿ ਅਲੱਗ-ਅਲੱਗ ਸਕੂਲਾਂ ਨੂੰ ਨਾਮਾਂ ਦੇ ਨਾਲ ਬੁਲਾਇਆ ਜਾਂਦਾ, ਸਕੂਲਾਂ ਦੀ ਪ੍ਰਾਪਤੀਆਂ ਗਿਣਾਈਆਂ ਜਾਂਦੀਆਂ ਨੇ ਤੇ ਇਸ ਤੋਂ ਬਾਅਦ ਉਹ ਇੱਕ ਸਿੱਖਿਆ ਦੇ ਨਾਲ ਨਾਲ ਇੱਕ ਹੈਲਥ ਦਾ ਮਾਡਲ ਲੈਂਦੇ ਨੇ ਜਿਹਨੂੰ ਮੁਹੱਲਾ ਕਲੀਨਿਕ ਕਿਹਾ ਜਾਂਦਾ। ਅੱਗੇ ਇਲੈਕਸ਼ਨ ਆਉਂਦੀ ਆ, ਜਿਹੜੀ ਲੇਟੈਸਟ ਇਲੈਕਸ਼ਨ ਦਿੱਲੀ ਦੇ ਵਿੱਚ ਲੰਘ ਕੇ ਹਟੀ ਆ, ਇਹਦੇ 'ਚ ਆਮ ਆਦਮੀ ਪਾਰਟੀ ਦਿੱਲੀ ਚੋਂ ਬਿਲਕੁਲ ਮਤਲਬ ਕਿ ਖਤਮ ਤਾਂ ਨਹੀਂ ਹੋਈ, ਪਰ ਆਪਣੀ ਸਰਕਾਰ ਉਹਨਾਂ ਨੇ ਗਵਾ ਲਈ, ਸਰਕਾਰ ਬਣ ਗਈ ਉੱਥੇ ਬੀਜੇਪੀ ਦੀ। ਦਿੱਲੀ 'ਚ ਹੁਣ ਆਮ ਆਦਮੀ ਪਾਰਟੀ ਸਿਰਫ ਇੱਕ ਵਿਰੋਧੀ ਧਿਰ ਦੇ ਉੱਪਰ ਆਪਣਾ ਰੋਲ ਨਿਭਾ ਰਹੀ ਹੈ, ਸੱਤਾ ਦੇ ਵਿੱਚ ਉੱਥੇ ਬੀਜੇਪੀ ਪਾਰਟੀ ਰੂਲ ਕਰ ਰਹੀ ਹੈ, ਸੀਐਮ ਹੈਗੇ ਨੇ ਰੇਖਾ ਗੁਪਤਾ। ਹੁਣ ਅੱਜ ਤੁਸੀਂ ਪੰਜਾਬ 'ਚ ਆਮ ਆਦਮੀ ਪਾਰਟੀ ਨੇ ਜਿਹੜਾ 2017 ਦੇ ਇਲੈਕਸ਼ਨ ਸੀ, ਉਹ ਇਲੈਕਸ਼ਨ ਬੜੇ ਜ਼ੋਰ ਸ਼ੋਰ ਦੇ ਨਾਲ ਲੜੀ, ਪਰ 20 ਤੋਂ 22 ਸੀਟਾਂ ਤੱਕ ਜਿਹੜੀ ਸੀ ਆਮ ਆਦਮੀ ਪਾਰਟੀ ਸੀਮਤ ਹੋ ਗਈ। ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ ਦੇ ਹੇਠ ਪੰਜਾਬ ਦੇ ਵਿੱਚ ਕਾਂਗਰਸ ਆਪਣੀ ਸਰਕਾਰ ਬਣਾ ਗਈ। ਆਮ ਆਦਮੀ ਪਾਰਟੀ ਜਿਹੜੀ ਵੱਡੇ ਦਾਅਵੇ ਤੇ ਵਾਅਦਿਆਂ ਦੇ ਨਾਲ ਸੱਤਾ ਦੇ ਵਿੱਚ ਆਈ ਸੀ ਕਿ ਅਸੀਂ ਪੰਜਾਬ ਨੂੰ ਇੱਕ ਰੰਗਲਾ ਪੰਜਾਬ ਬਣਾਵਾਂਗੇ, ਅਸੀਂ ਪੰਜਾਬ ਦੀ ਜਿਹੜੀ ਲੁੱਟ ਹੋ ਰਹੀ ਆ ਆਹ ਲੁੱਟ ਬੰਦ ਕਰਾਂਗੇ, ਤੁਸੀਂ ਜੇ ਸਾਡੇ ਹੱਥਾਂ ਦੇ ਵਿੱਚ ਫੈਸਲੇ ਲੈਣ ਦੀ ਤਾਕਤ ਤੇ ਸਮਰੱਥਾ ਦਿੰਦੇ ਹੋ ਤਾਂ ਤੁਸੀਂ ਦੇਖੋਗੇ ਤੁਹਾਡੀਆਂ ਅੱਖਾਂ ਦੇ ਸਾਹਮਣੇ ਪੰਜਾਬ ਬਦਲੂਗਾ ਕਿਵੇਂ। ਤੇ ਕਈ ਗਰੰਟੀਆਂ ਦਿੱਤੀਆਂ, ਕਈ ਮਾਡਲ ਪੇਸ਼ ਕੀਤੇ ਆਮ ਆਦਮੀ ਪਾਰਟੀ ਨੇ, ਖਾਸ ਕਰਕੇ ਦਿੱਲੀ ਮਾਡਲ ਪੰਜਾਬ ਦੇ ਵਿੱਚ ਦਿੱਤਾ। ਅੱਜ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਰੂਲ ਕਰ ਰਹੀ ਆ, ਕਈ ਚੁਣੌਤੀਆਂ ਨੇ, ਉਹਨਾਂ ਚੁਣੌਤੀਆਂ ਨੂੰ ਫੇਸ ਕਰ ਰਹੀ ਆ, ਪਰ ਵਿਰੋਧੀ ਧਿਰ ਕਹਿੰਦੇ ਨੇ ਕਿ ਆਮ ਆਦਮੀ ਪਾਰਟੀ ਖਤਮ ਹੋ ਜੂਗੀ 2027 ਤੋਂ ਬਾਅਦ।
ਵੈਸੇ ਦੇਖੋ ਕਿ ਰਾਜਨੀਤੀ ਦੇ ਵਿੱਚ ਕੋਈ ਪਾਰਟੀ ਸਥਾਈ ਤੌਰ ਤੇ ਖਤਮ ਤਾਂ ਨਹੀਂ ਹੁੰਦੀ ਹੈਗੀ, ਕਿਤੇ ਨਾ ਕਿਤੇ ਉਹ ਅੱਗੇ ਪਿੱਛੇ ਅੱਗੇ ਪਿੱਛੇ ਚੱਲੀ ਜਾਂਦੀ ਆ। ਹੁਣ ਪੰਜਾਬ ਦੇ ਵਿੱਚ ਤੁਸੀਂ ਦੇਖ ਲਓ ਕਿੰਨੀਆਂ ਸਿਆਸੀ ਪਾਰਟੀਆਂ ਨੇ, ਦੇਸ਼ ਦੇ ਵਿੱਚ ਤੁਸੀਂ ਦੇਖ ਲਓ ਕਿ ਕਿੰਨੀਆਂ ਸਿਆਸੀ ਪਾਰਟੀਆਂ ਨੇ। ਬੇਸ਼ੱਕ ਇੱਕ ਵਾਰ ਸੱਤਾ ਦੀ ਸਿਖਰ ਨੂੰ ਛੋਹ ਤਾਂ ਸਕੀਆਂ ਤੇ ਉੱਥੋਂ ਵਾਪਸ ਵੀ ਮੁੜੀਆਂ, ਧੜੰਮ ਕਰਕੇ ਡਿੱਗੀਆਂ ਵੀ, ਮੁੜ ਕੇ ਕਿਤੇ ਨਾ ਕਿਤੇ ਪਿੱਛੇ ਪਿੱਛੇ ਚੱਲਦੀਆਂ ਰਹੀਆਂ, ਖਾਤਮਾ ਨਹੀਂ ਹੋਇਆ ਹੈਗਾ। ਪਰ ਵਿਰੋਧੀ ਧਿਰਾਂ ਕਹਿੰਦੀਆਂ ਨੇ ਕਿ ਆਮ ਆਦਮੀ ਪਾਰਟੀ ਤਾਂ ਖਤਮ ਹੋ ਜੂਗੀ, ਕਿ ਸਾਡੀ ਤੁਸੀਂ ਗੱਲ ਯਾਦ ਰੱਖਿਓ। ਆਮ ਆਦਮੀ ਪਾਰਟੀ ਦਾ ਪੰਜਾਬ ਦੇ ਵਿੱਚ ਅੱਜ ਦੇ ਸਮੇਂ ਦੇ ਵਿੱਚ ਕੀ ਤੁਸੀਂ ਕੀ ਭੂਮਿਕਾ ਤੇ ਕਿੱਥੇ ਕੁ ਖੜੀ ਆ ਆਮ ਆਦਮੀ ਪਾਰਟੀ? ਫਿਲਹਾਲ ਜੇਕਰ ਮੈਂ ਸਪਸ਼ਟ ਤੌਰ ਦੇ ਉੱਪਰ ਕਹਾਂ ਕਿ ਆਮ ਆਦਮੀ ਪਾਰਟੀ ਨੇ ਜਿਹੜੇ ਵੱਡੇ ਵਾਅਦੇ ਕੀਤੇ ਸੀ, ਉਹਨਾਂ ਵਾਅਦਿਆਂ ਨੂੰ 3.5 ਸਾਲ ਦੇ ਵਿੱਚ ਬੂਰ ਨਹੀਂ ਪਿਆ। ਬਿਜਲੀ ਦੀ ਗਰੰਟੀ ਦਿੱਤੀ ਸੀ, ਆਮ ਆਦਮੀ ਪਾਰਟੀ ਨੇ ਪੂਰੀ ਕੀਤੀ, ਪਰ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ 92 ਸੀਟਾਂ ਸਟਾਰਟਿੰਗ ਦੇ ਵਿੱਚ ਇਸ ਕਰਕੇ ਨਹੀਂ ਸੀ ਦਿੱਤੀਆਂ ਕਿ ਆਮ ਆਦਮੀ ਪਾਰਟੀ ਸਾਨੂੰ ਬਿਜਲੀ ਦੇਊਗੀ। ਲੋਕਾਂ ਨੇ 92 ਸੀਟਾਂ ਆਮ ਆਦਮੀ ਪਾਰਟੀ ਨੂੰ ਇਸ ਕਰਕੇ ਦਿੱਤੀਆਂ ਸੀ ਕਿ ਆਮ ਆਦਮੀ ਪਾਰਟੀ ਕਹਿੰਦੇ ਸੀ ਅਸੀਂ ਸਿਸਟਮ ਦੇ ਵਿੱਚ ਚੇਂਜ ਲੈ ਕੇ ਆਵਾਂਗੇ, ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਵਾਂਗੇ, ਜਿਹੜਾ ਪੰਜਾਬ ਹੁਣ ਤੱਕ ਅਕਾਲੀ ਕਾਂਗਰਸੀਆਂ ਨੇ ਕੰਗਲਾ ਪੰਜਾਬ ਬਣਾਇਆ। ਇਸ ਕਰਕੇ ਜਿਹੜੇ ਸਾਡੇ ਤੌਰ ਤਰੀਕੇ ਨੇ ਕੰਮ ਕਰਨ ਦੇ ਉਹ ਵੱਖਰੇ ਹੋਣਗੇ। ਅਸੀਂ ਮਾਈਨਿੰਗ ਨੂੰ ਸੇਵ ਕਰਾਂਗੇ, ਐਕਸਾਈਜ਼ ਨੂੰ ਸੇਵ ਕਰਾਂਗੇ, ਅਸੀਂ ਪੰਜਾਬ ਦੇ ਜਿਹੜੇ ਹੋਰ ਮਹਿਕਮੇ ਇਹਨਾਂ ਦੀ ਲੁੱਟ ਹੋ ਰਹੀ ਹੈ ਇਹਨਾਂ ਨੂੰ ਬਚਾਵਾਂਗੇ, ਪੰਜਾਬ ਨੂੰ ਅਸੀਂ ਮੁੜ ਇੱਕ ਲੀਹ 'ਤੇ ਲੈ ਕੇ ਜਾਵਾਂਗੇ। ਜਿਹੜੇ ਮਾਈਗ੍ਰੈਂਟ ਬਾਹਰ ਚਲੇ ਗਏ, ਮਾਈਗ੍ਰੈਂਟ ਹੋ ਗਏ, ਉਹਨਾਂ ਨੂੰ ਅਸੀਂ ਵਾਪਸ ਲੈ ਕੇ ਆਵਾਂਗੇ, ਇੱਥੇ ਰੁਜ਼ਗਾਰ ਦੇਵਾਂਗੇ। ਆਪਣੇ ਨੂੰ ਹੀ ਰੁਜ਼ਗਾਰ ਨਹੀਂ ਦੇਵਾਂਗੇ, ਅਸੀਂ ਤਾਂ ਅੰਗਰੇਜ਼ ਵੀ ਇੱਥੇ ਆਉਣਗੇ, ਸਾਨੂੰ ਪੁੱਛ ਕੇ ਉਹ ਮਤਲਬ ਸਾਨੂੰ ਪੁੱਛ ਪੁੱਛ ਕੇ ਇੱਥੇ ਆਉਣਗੇ ਕਿ ਤੁਹਾਡਾ ਪੰਜਾਬ ਇੰਨਾ ਕੁ ਡਿਵੈਲਪ ਹੋ ਗਿਆ ਕਿ ਅਸੀਂ ਉੱਥੇ ਆ ਕੇ ਆਪਣੀ ਕੋਈ ਇਨਵੈਸਟਮੈਂਟ ਕਰ ਸਕਦੇ ਹਾਂ। ਇਹ ਆਮ ਆਦਮੀ ਪਾਰਟੀ ਫਿਲਹਾਲ ਇਹਨਾਂ ਗੱਲਾਂ 'ਤੇ ਨਹੀਂ ਖੜ੍ਹ ਪਾਈ। ਆਮ ਆਦਮੀ ਪਾਰਟੀ ਦੇ ਜਿਹੜੇ ਕਈ MLA ਨੇ, ਉਹਨਾਂ MLA ਨੇ ਆਮ ਆਦਮੀ ਪਾਰਟੀ ਨੂੰ ਇਹੋ ਜਿਹੇ ਗਧੀ ਗੇੜ 'ਚ ਪਾਇਆ ਕਿ ਮੁੜ ਕੇ ਸਰਕਾਰ ਵੀ ਉੱਠ ਨਹੀਂ ਸਕੀ। ਅੱਜ ਆਮ ਆਦਮੀ ਪਾਰਟੀ ਦਾ ਪੰਜਾਬ ਦੇ ਵਿੱਚ ਕੀ ਸਥਿਤੀ ਆ? ਸਥਿਤੀ ਤਾਂ ਆ ਕਿ ਆਮ ਆਦਮੀ ਪਾਰਟੀ ਕੋਲੇ ਮੈਜੋਰਟੀ ਦੇ ਵਿੱਚ ਇੱਕ ਮਜ਼ਬੂਤ ਸਰਕਾਰ ਆ ਤੇ ਜਿਮਨੀ ਚੋਣਾਂ ਜਿੱਤ ਕੇ 94 95 MLA ਵੀ ਹੋਏ ਹੋਏ ਨੇ, MP ਵੀ ਤਿੰਨ ਹੈਗੇ ਨੇ, ਰਾਜ ਸਭਾ ਮੈਂਬਰ ਵੀ ਆਮ ਆਦਮੀ ਪਾਰਟੀ ਕੋਲੇ ਹੈਗੇ ਨੇ, ਤਰਨ ਤਾਰਨ ਦੀ ਇਲੈਕਸ਼ਨ ਵੀ ਹੋਣ ਜਾ ਰਹੀ ਆ। ਪਰ ਆਮ ਆਦਮੀ ਪਾਰਟੀ ਨੇ ਉਹ ਓਡਾ ਕੋਈ ਰੋਲ ਨਹੀਂ ਨਿਭਾਇਆ ਪੰਜਾਬ ਦੇ ਵਿੱਚ ਜਿੱਡੀਆਂ ਆਸਾਂ ਉਮੀਦਾਂ ਆਮ ਆਦਮੀ ਪਾਰਟੀ ਨੇ ਹੀ ਜਗਾਈਆਂ ਸੀ ਲੋਕਾਂ ਨੂੰ। ਕਿਸਾਨੀ ਨੂੰ ਆਸਾਂ ਜਗਾਈਆਂ ਸੀ ਕਿ ਕਰਜ਼ੇ ਮਾਫ ਹੋਣਗੇ, ਕਿਸਾਨੀ ਮੁੜ ਪੈਰਾਂ 'ਤੇ ਖੜ੍ਹੀ ਹੋਊਗੀ। ਮੁਲਾਜ਼ਮ ਤਬਕਿਆਂ ਨੂੰ ਦਿਖਾਇਆ ਗਿਆ ਸੀ ਕਿ ਤੁਹਾਨੂੰ ਧਰਨਿਆਂ 'ਤੇ ਜਾਣ ਦੀ ਲੋੜ ਨਹੀਂ। ਨੌਜਵਾਨਾਂ ਨੂੰ ਦੱਸਿਆ ਗਿਆ ਸੀ ਕਿ ਤੁਹਾਨੂੰ ਬੇਰੁਜ਼ਗਾਰ ਰਹਿਣ ਦੀ ਲੋੜ ਨਹੀਂ। ਕਿਹਾ ਗਿਆ ਸੀ ਕਿ ਜਿਹੜੀ ਪੰਜਾਬ ਦੀ ਲੁੱਟ ਹੋਈ ਆ, ਲੱਖਾਂ ਕਰੋੜਾਂ ਦਾ ਕਰਜ਼ਾ ਜਿਹੜਾ ਪੰਜਾਬ ਦੇ ਸਿਰ ਚੜ੍ਹਿਆ, ਜਿਹੜੀਆਂ ਰਾਜਨੀਤਿਕ ਪਾਰਟੀਆਂ ਨੇ, ਇਹਨਾਂ ਦੇ ਜਿਹੜੇ ਲੀਡਰਾਂ ਨੇ ਲੁੱਟ ਕੀਤੀ ਹੈ ਪੰਜਾਬ ਦੇ ਖਜ਼ਾਨੇ ਦੀ, ਉਹਨਾਂ ਦੀਆਂ ਪ੍ਰਾਪਰਟੀਆਂ ਨੂੰ ਵੇਚ ਕੇ ਪੰਜਾਬ ਦਾ ਖਜ਼ਾਨਾ ਭਰਿਆ ਜਾਊਗਾ, ਰਿਕਵਰੀ ਕੀਤੀ ਜਾਊਗੀ। ਇੱਕ ਵਾਰ ਅਸੀਂ ਤੁਹਾਨੂੰ ਕਹਾਂਗੇ ਕਿ ਸਾਨੂੰ ਵੋਟ ਪਾ ਦਿਓ, ਦੂਜੀ ਵਾਰ ਜੇ ਅਸੀਂ ਕੰਮ ਕੀਤੇ ਹੋਣਗੇ ਤਾਂ ਸਾਨੂੰ ਵੋਟ ਪਾ ਦਿਓ। ਅਸੀਂ ਤੁਹਾਡੇ ਦਰ 'ਤੇ ਕਿਸੇ ਨੂੰ ਵੋਟ ਨਹੀਂ ਕਹਿਣਾ ਹੁੰਦਾ ਕਿ ਸਾਡੇ ਬੰਦੇ ਨੂੰ ਜਾਂ ਸਾਡੀ ਸਰਕਾਰ ਨੂੰ ਸਾਨੂੰ ਤੁਸੀਂ ਕਿਸੇ ਨੂੰ ਵੋਟ ਪਾਇਓ। ਆਮ ਆਦਮੀ ਪਾਰਟੀ ਫਿਲਹਾਲ ਉਹਨਾਂ ਗੱਲਾਂ ਦੇ ਉੱਪਰ ਖੜ੍ਹਦੀ ਹੋਈ ਨਜ਼ਰ ਨਹੀਂ ਆਈ। ਅੱਜ ਆਮ ਆਦਮੀ ਪਾਰਟੀ ਦੇ ਵਿੱਚ ਨਵੇਂ ਫੇਸ ਵੀ ਆ ਗਏ, ਨਵੇਂ ਚਿਹਰੇ ਵੀ ਆ ਗਏ। ਆਮ ਆਦਮੀ ਪਾਰਟੀ ਦੇ ਵਿੱਚ ਤੁਸੀਂ ਸਟਾਰਟਿੰਗ ਦੇ ਵਿੱਚ ਵੀ ਦੇਖੋ ਕਿ ਜਿਵੇਂ ਹਰਵਿੰਦਰ ਸਿੰਘ ਫੂਲਕਾ ਹੋਰੀ, ਜਿਵੇਂ ਪੰਜਾਬ ਦੀ ਲੀਡਰਸ਼ਿਪ ਦੀ ਗੱਲ ਕਰਾਂ, ਫਿਰ ਦਿੱਲੀ ਦੀ ਲੀਡਰਸ਼ਿਪ ਦੀ ਗੱਲ ਕਰਾਂਗੇ। ਹਰਵਿੰਦਰ ਸਿੰਘ ਫੂਲਕਾ, ਡਾਕਟਰ ਧਰਮਵੀਰ ਗਾਂਧੀ, ਸੁਖਪਾਲ ਖਹਿਰਾ, ਸੁੱਚਾ ਸਿੰਘ ਛੋਟੇਪੁਰ, ਗੁਰਪ੍ਰੀਤ ਸਿੰਘ ਘੁੱਗੀ, ਆਹ ਕਿੱਡੇ ਕਿੱਡੇ ਨਾਮ ਸੀ ਪੰਜਾਬ ਦੇ। ਇੱਕ ਉਹ ਵੈਲਿਡ ਫੇਸ ਸੀ ਜਿਨ੍ਹਾਂ ਨੇ ਆਪਣੀ ਸਟਰਗਲ ਦੇ ਨਾਲ ਪੰਜਾਬ ਦੇ ਵਿੱਚ ਆਪਣੇ ਆਪਣੇ ਫੀਲਡਾਂ 'ਚ ਇੱਕ ਸਫਲਤਾ ਹਾਸਲ ਕੀਤੀ। ਕੋਈ ਕਲਾਕਾਰ ਸੀ, ਕੋਈ ਸੁਪਰੀਮ ਕੋਰਟ ਦਾ ਵਕੀਲ ਸੀ। ਇਹ ਲੋਕ ਛੱਡ ਛੱਡ ਕੇ ਗਏ ਆਮ ਆਦਮੀ ਪਾਰਟੀ ਨੂੰ, ਸਿਰਫ ਇਸ ਕਰਕੇ ਛੱਡ ਕੇ ਗਏ ਕਿਉਂਕਿ ਆਮ ਆਦਮੀ ਪਾਰਟੀ ਆਪਣੀ ਵਿਚਾਰਧਾਰਾ ਦੇ ਉੱਪਰ ਖੜ੍ਹ ਨਹੀਂ ਪਾਈ। ਆਮ ਆਦਮੀ ਪਾਰਟੀ ਉਹ ਜਿਹੜੀ ਇੱਕ ਬਦਲਾਅ ਦੀ ਰਾਜਨੀਤੀ ਦੀ ਗੱਲ ਕਰਦੀ ਸੀ, ਇੱਕ ਰੈਵੋਲੂਸ਼ਨ ਦੀ ਗੱਲ ਕਰਦੀ ਸੀ ਜਿਹੜੀ ਆਮ ਆਦਮੀ ਪਾਰਟੀ, ਉਹ ਆਮ ਆਦਮੀ ਪਾਰਟੀ ਕਦੋਂ ਕਮਰਸ਼ੀਅਲ ਬਣ ਗਈ, ਕਹਿੰਦੇ ਕਿ ਸਾਨੂੰ ਪਤਾ ਨਹੀਂ ਲੱਗਿਆ। ਦਿੱਲੀ ਦੇ ਵਿੱਚ ਕੁਮਾਰ ਵਿਸ਼ਵਾਸ, ਡਾਕਟਰ ਕੁਮਾਰ ਵਿਸ਼ਵਾਸ ਵੱਡੇ ਕਵੀ ਨੇ, ਉਹ ਇੱਕ ਟੀਵੀ ਦੇ ਫੇਸ ਵੀ ਨੇ, ਉਹ ਛੱਡ ਕੇ ਗਏ। ਮੇਧਾ ਪਾਟੇਕਰ ਛੱਡ ਕੇ ਗਏ। ਪ੍ਰਸ਼ਾਂਤ ਭੂਸ਼ਣ, ਜਿਨ੍ਹਾਂ ਨੇ ਇਸ ਪਾਰਟੀ ਦੀ ਫਾਊਂਡਿੰਗ ਵੇਲੇ ਕਰੋੜ ਰੁਪਈਆ ਦਿੱਤਾ ਸੀ, ਉਹ ਵੀ ਛੱਡ ਕੇ ਗਏ। ਯੋਗਿੰਦਰ ਯਾਦਵ ਛੱਡ ਕੇ ਗਏ ਅਰਵਿੰਦ ਕੇਜਰੀਵਾਲ ਹੋਰਾਂ ਨੂੰ। ਕਿੰਨੇ ਹੋਰ ਲੀਡਰ ਛੱਡ ਕੇ ਗਏ ਇਸੇ ਕਰਕੇ ਕਿ ਅਰਵਿੰਦ ਆਪਣੀ ਜਿਹੜੀ ਆਈਡੀਓਲੋਜੀ ਸੀ ਕਿ ਜਿਹੜੀ ਕਰਪਸ਼ਨ ਹੈ ਇਹਨੂੰ ਅਸੀਂ ਖਤਮ ਕਰਾਂਗੇ, ਕਿ ਉਹ ਖਤਮ ਕਰ ਨਹੀਂ ਪਾਏ, ਆਪਣੀ ਗੱਲਾਂ ਦੇ ਉੱਪਰ ਖੜ੍ਹ ਨਹੀਂ ਪਾਏ, ਇਸ ਕਰਕੇ ਅਸੀਂ ਛੱਡ ਕੇ ਚੱਲੇ ਹਾਂ। ਅੰਨਾ ਹਜ਼ਾਰੇ ਦਾ ਸਾਥ ਤਾਂ ਸ਼ੁਰੂ ਤੋਂ ਨਹੀਂ ਰਿਹਾ ਸੀ ਆਮ ਆਦਮੀ ਪਾਰਟੀ ਨੂੰ। ਸੋ ਇੱਕ ਗੱਲ ਤਾਂ ਕਹਿਣ ਵਾਲੀ ਤੇ ਮੰਨਣ ਵਾਲੀ ਜ਼ਰੂਰ ਆ ਇਸ ਪਾਰਟੀ ਦੇ ਵਿੱਚ ਕਿ ਮੀਲ ਪੱਥਰ ਰਾਜਨੀਤੀ ਦੇ ਵਿੱਚ ਸਥਾਪਿਤ ਕੀਤੇ ਨੇ। ਥੋੜ੍ਹੇ ਸਮੇਂ ਦੇ ਵਿੱਚ ਉੱਠ ਕੇ ਦਿੱਲੀ ਦੇ ਵਿੱਚ ਸਰਕਾਰ ਬਣਾ ਲੈਣੀ, ਤਿੰਨ ਵਾਰ ਮੁੱਖ ਮੰਤਰੀ ਬਣ ਜਾਣਾ, ਭਾਵੇਂ ਚੌਥੇ ਵਾਰ ਹਾਰ ਗਏ। ਇਸ ਤੋਂ ਬਾਅਦ ਤੁਸੀਂ ਦੇਖੋ ਕਿ ਪੰਜਾਬ ਦੇ ਵਿੱਚ ਇੱਕ ਵੱਡੀ ਮੈਜੋਰਟੀ ਦੇ ਨਾਲ ਸਰਕਾਰ ਬਣਾਉਣੀ, 17 ਵੇਲੇ ਖੁੰਝ ਗਏ, 22 ਵੇਲੇ ਮੱਲ ਮਾਰ ਗਏ। ਇੱਕ ਇਹ ਵੱਡੀਆਂ ਚੀਜ਼ਾਂ ਨੇ ਕਿ ਉੱਠ ਕੇ ਦੋ ਸਟੇਟਾਂ ਦੇ ਰਾਜਨੀਤਿਕ ਤੌਰ ਦੇ ਉੱਪਰ ਕਾਬਜ਼ ਹੋ ਜਾਣਾ, ਇਹ ਚੀਜ਼ਾਂ ਹੈਗੀਆਂ ਨੇ। ਪਰ ਅੱਜ ਆਮ ਆਦਮੀ ਪਾਰਟੀ ਦਾ ਜੋ 3.5 ਪੌਣੇ ਸਾਲ ਦਾ ਕਾਰਜਕਾਲ ਹੈ, ਇਹਦੇ ਤੋਂ ਜੇਕਰ ਮੈਂ ਤੁਹਾਨੂੰ ਗਰਾਊਂਡ ਰਿਪੋਰਟ ਦੇਵਾਂ ਕਿ ਲੋਕ ਬਹੁਤ ਘੱਟ ਖੁਸ਼ ਨੇ। ਲੋਕਾਂ ਨੂੰ ਚਲੋ ਹਲੇ ਵੀ ਆਸਾਂ ਉਮੀਦਾਂ ਹੈਗੀਆਂ ਨੇ ਕਿ ਡੇਢ ਸਵਾ ਸਾਲ ਦਾ ਆਮ ਆਦਮੀ ਪਾਰਟੀ ਕੋਲ ਇੱਕ ਟਾਈਮ ਹੈਗਾ ਕਿ ਹੋ ਸਕਦਾ ਇਹਦੇ 'ਚ ਕੋਈ ਵੱਡਾ ਕੋਈ ਚਮਤਕਾਰ ਕਰ ਦੇਣ। ਸੋ ਆਮ ਆਦਮੀ ਪਾਰਟੀ ਨੂੰ ਵੀ ਆਹ ਦੇਖਣ ਦੀ ਲੋੜ ਹੈ ਕਿ ਅਸੀਂ ਜਿੱਡੀਆਂ ਆਸ ਉਮੀਦਾਂ ਲੋਕਾਂ ਨੂੰ ਜਗਾਈਆਂ ਸੀ, ਕਿ ਐਡੀਆਂ ਆਸ ਉਮੀਦਾਂ ਦੇ ਉੱਪਰ ਅਸੀਂ ਖੜ੍ਹ ਪਾਏ ਜਾਂ ਨਹੀਂ ਖੜ੍ਹ ਪਾਏ।